ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਅੱਜ ਇਕੱਤੀ ਮਈ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ, ਨੌ ਵੱਜ ਕੇ ਗਿਆਰਾਂ ਮਿੰਟ ਦਾ ਸਮਾਂ ਹੈਗਾ। ਇਸ ਵੀਡੀਓ ਦੇ ਵਿੱਚ ਦੋਸਤੋ ਦੋ ਨੀਲੀ ਰਾਵੀ ਦੀਆਂ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਦਿਖਾ ਦਾਂਗੇ ਤੇ ਇੱਕ ਵੈੜ ਹੋਵੇਗੀ, ਠੀਕ ਹੈ ਜੀ। ਇੱਕ ਵੈੜ ਹੋਵੇਗੀ, ਦੋ ਹੋਣਗੀਆਂ। ਪੂਰੀ ਗੱਲਬਾਤ ਆਪਾਂ ਵੀਰ ਹਰਵੇਲ ਦੇ ਨਾਲ ਕਰ ਲਾਂਗੇ ਦੋਸਤੋ, ਤੇ ਹਰ ਵਾਰ ਦੀ ਤਰ੍ਹਾਂ ਜਿਹੜੀ ਦੋਸਤੋ ਪੂਰੀ ਇਨਫੋਰਮੇਸ਼ਨ ਆਪਾਂ ਓਨਰ ਮਾਲਕ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਬਿਲਕੁਲ ਪੱਟੀ ਮੋੜ ਜਿਹੜਾ ਦੋਸਤੋ ਲਾਗੇ ਆ, ਦੁੱਬਲੀ ਪਿੰਡ, ਚੀਮਾ, ਬਰਵਾਲਾ, ਸੋ ਇੱਕ ਪਾਸੇ ਸੰਗਵਾ ਸੈਦੋਂ ਤੇ ਵੱਡੇ ਸਭਰਾ ਜਿਹੜਾ ਦੋਸਤੋ ਬਿਲਕੁਲ ਨੇੜੇ ਆ। ਜਿਹੜੇ ਕੁਝ ਵੀਰ ਨਵੇਂ ਨੇ ਉਹਨਾਂ ਨੂੰ ਜਿਹੜਾ ਦੋਸਤੋ ਦੱਸਣਾ ਜ਼ਰੂਰੀ ਆ, ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਜੋੜ ਸਿੰਘ ਵਾਲੇ ਕਰਨੀ ਆ। ਤੇ ਵੀਰ ਹਰਵੇਲ ਦਾ ਕੰਮ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਖਾਸ ਤੌਰ ਤੇ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ ਹਰ ਵਾਰ। ਤੇ ਆਜੋ ਕਰਦੇ ਆ ਗੱਲਬਾਤ ਬਾਈ ਹਰਵੇਲ ਦੇ ਨਾਲ, ਪੁੱਛ ਲੈਂਦੇ ਆ ਕੀ ਇਨਫੋਰਮੇਸ਼ਨ, ਕੀ ਡਿਟੇਲ ਆ। ਬਾਕੀ ਨੀਲੀ ਰਾਵੀ ਦੇ ਸ਼ੌਕੀਨ ਵੀਰਾਂ ਦੇ ਲਈ ਖਾਸ ਦੋ ਤੋਹਫੇ ਹੋਣਗੇ, ਨੀਲੀ ਰਾਵੀ ਦੀਆਂ ਮੱਝਾਂ ਝੋਟੀਆਂ ਹੋਣਗੀਆਂ ਤੇ ਇੱਕ ਦੋ ਨਗ ਜਿਹੜੇ ਦੋਸਤੋ ਵਹਿੜਾਂ ਹੋਣਗੀਆਂ, ਠੀਕ ਆ। ਆਓ ਕਰਦੇ ਆ ਗੱਲਬਾਤ। ਹਾਂਜੀ, ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਕੀ ਹਾਲ ਚਾਲ ਭਰਾ? ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਬਹੁਤ ਵਧੀਆ, ਠੀਕ ਠਾਕ ਜੀ।
ਵਧੀਆ ਜੀ।
ਮਾੜਾ ਇੱਕ ਦੋ ਭਾਈ ਪਾਸੇ ਕਰ ਦੋ। ਤੇ ਅੱਜ ਬਾਈ ਹਰਵੇਲ ਕਿੰਨੇ ਕੁ ਨਾਗ ਆਪਣੇ ਕੋਲ ਵਿਕਾਊ ਆ ਬਾਈ?
ਅਮਨੇ ਨੂੰ ਪਰਲੇ ਬੰਨੇ ਕਰ ਲੈ। ਸੰਧੂ ਸਾਹਿਬ ਆਪਣੇ ਕੋਲੇ ਦੋ ਮੱਝਾਂ ਨੇ, ਇੱਕ ਗੱਭਣ ਆ, ਇੱਕ ਸੂਈ ਆ।
ਹਾਂਜੀ, ਠੀਕ ਹੈ ਜੀ,
ਇੱਕ ਗਾਂ ਗੱਭਣ ਆ ਤੇ ਇੱਕ ਗਾਂ ਸੂਈ ਆ।
ਠੀਕ ਹੈ ਜੀ। ਦੋ ਹੀ ਗੱਭਣ ਹੈ ਪਸ਼ੂ, ਗਾਵਾਂ ਮੱਝਾਂ ਤੇ ਦੋ ਹੀ ਸੂਈਆਂ ਹੈ ਜੀ।
ਹਾਂਜੀ ਹਾਂਜੀ, ਦੋ ਹੀ ਸੂਈਆਂ ਨੇ।
ਲਓ ਵੀ ਭਰਾਵੋ, ਪਹਿਲੇ ਨੰਬਰ ਤੇ ਵੇਖੋ ਚੰਗੇ ਫੈਸ਼ਨ ਫੂਸ਼ਨ ਵਾਲੀ ਤੁਹਾਨੂੰ ਇੱਕ ਨੀਲੀ ਰਾਵੀ ਦੀ ਜਿਹੜੀ ਮੱਝ ਦਿਖਾਉਣੇ ਆ। ਤੇ ਹਰਵੇਲ ਭਾਈ ਕੀ ਰਿਕਾਰਡ ਇਹਦਾ ਭਰਾ?
ਇਹ ਸੰਧੂ ਸਾਹਿਬ ਤੀਜੇ ਸੂਏ 'ਤੇ ਚੱਲ ਰਹੀ ਹੈ ਇਸ ਟਾਈਮ।
ਹਾਂਜੀ
ਤਾਂ ਪਿੱਛੇ ਇਹਦੇ ਕੱਟੀ ਆ, ਸੀਮਨ ਦੀ ਆ, ਚੰਗੇ ਦੀ, ਨੀਲੀ ਦੇ ਦੀ, ਪਰ ਪਤਾ ਨਹੀਂ ਕਿਹੜੇ ਦੀ ਆ।
ਹਾਂਜੀ ਹਾਂਜੀ। ਅੱਛਾ ਜੀ।
ਤਾਂ ਪਿਛਲੀ ਵਾਰ ਸੰਧੂ ਸਾਹਿਬ ਇਹ ਮੱਝ ਦੇ ਥੱਲੇ ਜਿਹੜਾ ਦੁੱਧ ਸੀਗਾ ਸੋਲਾਂ ਕਿਲੋ ਸੱਤ ਸੌ ਗ੍ਰਾਮ ਸੀਗਾ, ਜਿਹੜੀ ਚੁਆਈ ਇਹਨੇ ਕਰਾਈ ਆ ਨਾਰਮਲ।
ਹਾਂ, ਹਾਂਜੀ
ਇਸ ਟਾਈਮ ਇਹਨੂੰ ਸੂਈ ਨੂੰ ਅੱਜ ਕੋਈ ਪੰਦਰਾਂ ਕੁ ਦਿਨ ਹੋ ਗਏ ਆ।
ਹਾਂਜੀ।
ਤਾਂ ਇਸ ਟਾਈਮ ਹੀ ਜਿਹੜਾ ਦੁੱਧ ਆ ਲਗਭਗ ਤੇਰਾਂ ਸਾਢੇ ਤੇਰਾਂ ਲੀਟਰ ਹੁਣ।
ਚੰਗਾ ਦੁੱਧ ਹੈ, ਖੁੱਲ੍ਹਾ ਦੁੱਧ ਹੈ ਜੀ।
ਹਾਂ, ਬਹੁਤ ਵਧੀਆ। ਬਾਕੀ ਆਪਾਂ ਦਿਖਾ ਦਿੰਦੇ ਜੀ।
ਤੇ ਸੂਆ ਦੂਜਾ ਹਰਵੇਲ ਬਾਈ ਕਿ ਤੀਜਾ?
ਸੂਆ ਤੀਜਾ, ਤੀਜੇ ਚੱਲਣ ਦੀ ਜੀ।
ਤੀਜੇ ਚੱਲਣ ਡਈ ਆ। ਤੇ ਪੰਦਰਾਂ ਦਿਨ ਦਾ ਸਮਾਂ ਹੋ ਗਿਆ ਦੋਸਤੋ, ਖੁੱਲ੍ਹਾ ਡੁੱਲਾ ਦੁੱਧ ਜਿਹੜਾ ਤੇਰਾਂ ਕਿਲੋ ਬਿਲਕੁਲ ਇਸ ਮੱਝ ਦੇ ਥੱਲੇ ਹਾਜ਼ਰ ਆ। ਤੇ ਪਤਲਾ ਪਿੰਡਾ, ਬੇਲ ਕਾਫੀ ਆ ਤੇ ਬੇਲ ਬੂਲ ਚੰਗੀ ਆ। ਤੇ ਇਹ ਹਵਾਨਾ ਮੈਂ ਤੁਹਾਨੂੰ ਜਿਹੜਾ ਦੋਸਤੋ ਤਸੱਲੀ ਦੇ ਨਾਲ ਦਿਖਾ ਦਿੰਦਾ ਵੀ ਫੁੱਲ ਕੁਆਲਿਟੀ ਆ ਦੋਸਤੋ, ਠੀਕ ਆ। ਪੈਰ ਪੂਰ ਧੋਤੇ ਆ, ਬਿਲਕੁਲ ਇੱਕੋ ਜਿਹੇ ਪੈਰ ਧੋਤੇ ਆ, ਪੂਛ ਉੱਪਰ ਤੱਕ ਵਾਈਟ, ਆਰਡਰ ਕੁਆਲਿਟੀ ਚੰਗੀ ਆ, ਠੀਕ ਆ।
ਬਹੁਤ ਸੋਹਣੀ ਸੰਧੂ ਸਾਹਿਬ, ਥੱਬਿਆਂ ਦੇ ਥੱਬੇ ਆ ਥੱਲੇ।
ਆਹ ਲਓ ਜੀ, ਅੱਜ ਤਾਂ ਹਰਵੇਲ ਬਾਈ ਵੀ ਕਹਿੰਦਾ ਨਾ ਥੱਬਿਆਂ ਦੇ ਥੱਬੇ ਆ। ਆਹ ਦੇਖੋ, ਬਾਕੀ ਆਹ ਜਿਹੜਾ ਬੈਕ ਸਾਈਡ ਤੋਂ ਦੋਸਤੋ ਹਵਾਨੇ ਦਾ ਸਟਰਕਚਰ,
ਬਾਕੀ ਸੰਧੂ ਸਾਹਿਬ ਲੰਬਾਈ ਦੇਖੋ ਮੱਝ ਦੀ ਬਹੁਤ ਜ਼ਿਆਦਾ।
ਆਹ ਰੁਕਿਓ ਜੀ, ਆਹ ਦੇਖੋ ਜੀ, ਘੁਮਾ ਦਈਏ ਇੱਕ ਵਾਰੀ ਮਾੜਾ ਪਿੱਛੋਂ ਬੈਗ ਜੀ। ਆਹ ਕਰੋ ਚੈੱਕ ਜੀ, ਤੋਰ ਦੋ ਥੋੜਾ ਜਿਹਾ ਅੱਗੇ ਨੂੰ। ਪੂਰੀ ਪਲੀ ਪਲਾਈ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ। ਨੀਲੀ ਰਾਵੀ ਹੈ, ਬਿਲਕੁਲ ਲਾਲ ਸੁਰਖ ਜਿਹੜੀਆਂ ਦੋਸਤੋ ਅੱਖਾਂ ਨੇ, ਬਿੱਲੀਆਂ ਅੱਖਾਂ ਨੇ, ਠੀਕ ਹੈ ਜੀ। ਮੱਥਾ ਜਿਹੜਾ ਬਿਲਕੁਲ ਵਾਈਟ ਫੇਸ, ਤੇ ਆਹ ਬੈਕ ਸਾਈਡ ਤੋਂ ਤੁਸੀਂ ਸਾਹਮਣੇ ਵਾ ਚੈੱਕ ਕਰੋ, ਠੀਕ ਆ। ਤੇ ਕਮਾਲ ਦੀ ਆਰਡਰ ਦੀ ਕੁਆਲਿਟੀ ਆ। ਤੇ ਤੇਰਾਂ ਕਿਲੋ ਜਿਹੜਾ ਦੋਸਤੋ ਖੁੱਲਾ ਡੁੱਲਾ ਦੁੱਧ ਜਿਹੜਾ ਕਿਸੇ ਵੀਰ ਨੇ ਚਵਾਈ ਕਰਨੀ ਆ, ਉਹ ਤੇਰਾਂ ਕਿਲੋ ਆ ਜੀ। ਠੀਕ
ਬਹੁਤ ਜਿੰਨੀ ਵੀ ਇਹਦੇ ਚ ਆਪਾਂ ਕਿ ਕੁਆਲਿਟੀ ਵਾਈਜ਼ ਬਹੁਤ ਵਧੀਆ।
ਠੀਕ ਆ। ਤੇ ਹਰਵੇਲ ਬਾਈ ਕਿੰਨੇ ਕ ਮੁੱਲ ਡਿਮਾਂਡ ਕੀ ਹੈ ਇਸ ਦੀ?
ਮੁੱਲ ਸੰਧੂ ਸਾਹਿਬ ਇਹਦਾ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ ਕਰੋਗੇ?
ਹਾਂਜੀ,
ਠੀਕ ਹੈ ਜੀ। ਮੁੱਲ ਡਿਮਾਂਡ ਜਿਹੜੀ ਆ ਦੋਸਤੋ ਫੋਨ ਤੇ ਆ। ਤੇ ਆਹ ਹਵਾਨਾ ਜਿਹੜਾ ਇੱਕ ਵਾਰੀ ਤੁਸੀਂ ਅੱਗੋਂ ਵੀ ਜ਼ਰੂਰ ਦੇਖੋ।
ਬਾਕੀ ਆਪਾਂ ਇਹਦੀ ਚਵਾਈ ਦਿਖਾ ਦਿੰਦੇ ਹਾਂ।
ਇਹਦੀ ਚਵਾਈ ਦਿਖਾਉਣੀ ਹੈ ਜੀ?
ਹਾਂਜੀ, ਚਵਾਈ
ਠੀਕ ਹੈ ਜੀ। ਚਵਾਈ ਜਿਹੜੀ ਦੋਸਤੋ ਇਹਦੀ ਤੁਹਾਨੂੰ ਬਿਲਕੁਲ ਵੀਡੀਓ ਦੇ ਵਿੱਚ ਦੇਖਣ 'ਚ ਮਿਲ ਜੂਗੀ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਹੋਰ ਝੋਟੀ ਹੈ ਵੀ ਆਪਾਂ ਪੁੱਛ ਲੈਂਦੇ ਹਾਂ ਡਿਟੇਲ। ਸੂਆ ਬਾਈ ਕਿੰਨਵਾਂ ਇਹ ਸੂਣ ਜਾ ਰਹੀ ਆ?
ਇਹ ਸੰਧੂ ਸਾਹਿਬ ਤੀਜੇ ਸੂਏ ਝੋਟੀ ਸੂਗੀ, ਤਾਂ ਬਿਲਕੁਲ ਝੋਟੀ ਆਪਾਂ ਦੂਜਾ ਵੀ ਕਹਿ ਨਹੀਂ ਕਹਿ ਸਕਦੇ, ਪਰ ਤੀਜੇ ਸੂਗੀ।
ਤੀਜਾ ਸੂਆ। ਠੀਕ ਹੈ ਜੀ, ਤੀਜਾ ਸੂਆ ਸੂਣਾ ਤੇ ਇਹ ਦਿਨ ਹਜੇ ਲੈ ਜੂ ਖੁੱਲੇ ਡਿੱਲੋ ਇਹ ਵੀ।
ਹਾਂ, ਖੁੱਲ੍ਹੇ ਸੰਧੂ ਸਾਹਿਬ ਵੀਹ ਦਿਨ ਦਾ ਸਮਾਂ ਲਗਭਗ ਲੈ ਜੂਗੀ।
ਹਾਂ,
ਬਾਕੀ ਸੰਧੂ ਸਾਹਿਬ ਇਹ ਟੈਂਕ ਬੁੱਲ ਤੋਂ ਅੱਗੇ ਪ੍ਰੈਗਨੈਂਟ
ਟੈਂਕ ਬੁੱਲ ਤੋਂ ਅੱਗੇ ਗੱਭਣ ਆ ਜੀ, ਟੈਂਕ ਬੁੱਲ ਤੋਂ ਭਰਾਵੋ ਅੱਗੇ ਗੱਭਣ ਆ, ਠੀਕ ਆ ਜੀ। ਤੇ ਜੱਗੇ ਭਲਾਈਪੁਰ ਵਾਲੇ ਵੀਰ ਦੇ ਕੋਲ ਆ ਜਿਹੜਾ ਹੁਣ ਟੈਂਕ ਬੁੱਲ, ਉਹਦੇ ਤੋਂ ਜਿਹੜੀ ਦੋਸਤੋ ਗੱਭਣ ਆ। ਤੇ ਕੱਦ ਕਾਠੀ ਝੋਟੀ ਦਾ ਪਿਆਰਾ ਚੰਗਾ ਵੱਡਾ ਕੱਦ ਕਾਠ ਆ, ਮੱਝ ਤੁਸੀਂ ਗਿਣ ਸਕਦੇ ਹੋ, ਠੀਕ ਆ। ਤੀਜਾ ਸੂਆ ਸੂਣਾ,
ਪੂਰੀ। ਸੰਧੂ ਸਾਹਿਬ ਜਿੰਨੀ ਵੀ ਆਪਾਂ ਇਹਦੀ ਪ੍ਰਸ਼ੰਸਾ ਤਾਰੀਫ ਕਰੀਏ ਉਨੀ ਘੱਟ ਆ। ਫਿਰ ਚਾਲ, ਪਿੱਠ ਪੁੜਾ, ਹਰੇਕ ਚੀਜ਼ ਦੀ।
ਬਿਲਕੁਲ ਠੀਕ ਹੈ ਜੀ। ਹਰ ਪਾਸਿਓਂ ਜਿਹੜੀ ਦੋਸਤੋ ਵੇਖੋ ਚੰਗੀ ਚੀਜ਼ ਆ। ਬਾਕੀ ਢਿੱਲ ਢੁੱਲ ਕਾਫੀ ਜ਼ਿਆਦੀ, ਲੜ ਲੁੜ ਤੁਸੀਂ ਵੇਖੋ।
ਬਾਕੀ ਸੰਧੂ ਸਾਹਿਬ ਲੜ ਬਹੁਤ ਜ਼ਿਆਦੇ ਆ।
ਹਾਂ
ਤਾਂ ਪਿਛਲੀ ਵਾਰੀ ਸੰਧੂ ਸਾਹਿਬ ਇਹਦਾ ਵੀ ਜਿਹੜਾ ਚੌਦਾਂ ਸਾਢੇ ਚੌਦਾਂ ਲੀਟਰ ਦੀ ਇਹਨੇ ਚਵਾਈ ਜਿਹੜੀ ਕਰਵਾਈ ਆ, ਘਰ ਦੇ ਵਿੱਚੋਂ ਆਪਾਂ ਇਹ ਮੱਝ ਲਈ।
ਕਰਵਾਈ ਹੈ ਜੀ। ਠੀਕ ਆ ਜੀ। ਤੇ ਮਾਰਕਿੰਗ ਜਿਹੜੀ ਆ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਪਿੱਛੇ ਸੂਹ ਤੇ ਵੀ ਸਾਰ ਤੇ ਵੀ ਨਿਸ਼ਾਨ ਹੈਗਾ।
ਉਹ ਸੰਧੂ ਸਾਹਿਬ ਬੱਚਾ ਬਹੁਤ ਟੌਪ ਦਾ ਪਾਉਂਦੀ ਹੈ। ਇਹਦੇ ਦੋਨੇ ਬੱਚੇ ਜਿਹੜੇ ਪਿਛਲੇ, ਉਹਨਾਂ ਦੀ ਵੀ ਆਪਾਂ ਜਿਹੜੀ ਫੋਟੋ ਆ ਦਿਖਾ ਸਕਦੇ।
ਹਾਂਜੀ
ਬਿਲਕੁਲ ਬੱਚਾ ਜਿਹੜਾ ਆਪਦੇ ਤੋਂ ਕਈ ਗੁਣਾ ਸੋਹਣਾ ਪਾਉਂਦੀ ਹੈ।
ਠੀਕ ਹੈ ਜੀ। ਬਾਕੀ ਹਜੇ ਦੋਸਤੋ ਵੀਹ ਕੁ ਦਿਨ ਦਾ ਸਮਾਂ ਲਿਜਾਂਦੀ ਆ, ਠੀਕ ਆ। ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਕੇ ਸੌਦਾ ਕਰ ਸਕਦੇ ਹੋ। ਵੀਹ ਕੁ ਦਿਨ ਦਾ ਸਮਾਂ ਭਰੋ ਭਰੂ ਪੂਰੀ। ਹਵਾਨਾ ਹੂਣਾ ਜਿਹੜਾ ਦੋਸਤੋ ਤੁਸੀਂ ਵੇਖੋਗੇ ਢਿੱਲਾਂ ਢੁੱਲਾਂ ਜਿੰਨੀਆਂ ਵੀ ਹੈਗੀਆਂ ਨੇ।
ਸੰਧੂ ਸਾਹਿਬ ਜਿਹੜੀ ਆਪਾਂ ਪਹਿਲੇ ਨੰਬਰ ਤੇ ਮੱਝ ਦਿਖਾਈ ਹੈ, ਆਪਣੀ ਦੇਖੀ ਹੋਈ ਮੱਝ ਆ, ਉਹਦੇ ਤੋਂ ਵੀ ਜ਼ਿਆਦਾ ਭਰੂਗੀ ਇਹ।
ਠੀਕ ਹੈ ਜੀ, ਠੀਕ ਹੈ। ਬਾਈ ਹਰਵੇਲ ਕਹਿੰਦਾ ਵੀ ਖੁੱਲਾ ਡੁੱਲਾ ਜਿਹੜਾ ਆਰਡਰ ਬਣਾਉਂਦੀ ਹੈ ਦੋਸਤੋ, ਕਿਉਂਕਿ ਪਹਿਲਿਆਂ ਸੂਬਿਆਂ ਦੇ ਵਿੱਚ ਜਿਹੜਾ ਪਸ਼ੂ ਵੇਖਿਆ ਹੋਵੇ ਨੇੜੇ ਤੇੜੇ, ਤੇ ਇਸ ਵਾਰ ਫੇਰ ਖਰੀਦਿਆ ਗਿਆ ਬਾਈ ਵੱਲੋਂ, ਤੇ ਬੜੋ ਬੜੋ ਪੂਰੀ, ਠੀਕ ਹੈ ਜੀ। ਇਹ ਥੋੜਾ ਜਿਹਾ ਸਮੇਂ ਤੇ ਆਪਾਂ ਛੱਡ ਦਿੰਦੇ ਹਾਂ ਕਿਉਂਕਿ ਵੀਹ ਦਿਨ ਦਾ ਹਜੇ ਟਾਈਮ ਬਾਕੀ ਹੈ।
ਤੇ ਬਾਕੀ ਕੱਦ ਕਾਠੀ ਸੋਹਣਾ ਤੇ ਪਤਲੇ ਪਿੰਡੇ ਦੇ ਵਿੱਚ ਆ, ਠੀਕ ਆ ਜੀ। ਆਹ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਜਿਹਾ ਨੇੜੇ ਤੋਂ ਦਿਖਾ ਦਿੰਦੇ ਹਾਂ। ਆਹ ਦੇਖੋ, ਠੀਕ ਹੈ, ਬਿੱਲੀ ਨੀਲੀ ਅੱਖ ਆ ਦੋਸਤੋ।
ਪੂਰੀ ਨੀਲੀ ਅੱਖ।
ਆਹ ਸਿੰਗਾਂ ਦੀ ਬਣਤਰ, ਮੂੰਹ ਮੱਥਾ ਤੁਸੀਂ ਵੇਖੋ, ਇੱਕ ਵਾਈਟ ਸਿੰਗ ਹੈਗਾ, ਠੀਕ ਹੈ। ਤੇ ਸਟੇਟ ਪਟਾ ਹੈ ਜੀ, ਠੀਕ ਹੈ, ਸਿੱਧਾ ਪਟਾ ਬਿਲਕੁਲ ਥੱਲੇ ਨਸ ਆਉਣਾ ਆਉਂਦਾ।
ਫੇਰ ਸੰਧੂ ਸਾਹਿਬ ਠੰਡੀ ਇੰਨੀ ਕੁ ਜ਼ਿਆਦਾ।
ਹਾਂਜੀ, ਲੈ ਆ ਪੂਛ ਚੱਕ ਖਲੋਤੀ ਹੈ, ਆਹ ਦੇਖੋ।
ਆਹ ਦੇਖੋ ਲਾਲੂ ਇੱਧਰ ਆ, ਅੱਧੇ ਫਾਇਦਾ ਪਿੱਛੇ ਨੂੰ ਆ ਪੂਰੇ ਲੜਾ ਲੁੜਾ ਸਾਰੀਆਂ ਭਰੂਗੀ।
ਲਓ ਜੀ,
ਫਿਰ ਠੰਡੀ ਵੱਲੋਂ ਗੱਲਾਂ।
ਠੀਕ ਆ। ਪਿੱਪਲ ਤੋਪਲ ਸ਼ਹਿਦ ਹੀ ਆਉਂਦਾ ਬਈ ਹਰਵੇਲ ਸਿੰਘ।
ਆਹ ਦੇਖੋ ਜੀ, ਸ਼ਾਇਦ ਹੀ ਪੂਰਾ ਬਈ।
ਅੱਛਾ, ਲਓ ਵੀ ਭਰਾਵੋ,
ਆਹ ਦੇਖੋ ਜੀ, ਆਹ ਦੇਖੋ, ਇਹਨੂੰ ਫਿਰ ਕੋਈ ਉਹ ਨਹੀਂ ਆ।
ਠੀਕ ਆ ਜੀ, ਚੰਗੀ ਚੀਜ਼ ਆ ਦੋਸਤੋ, ਪਸੰਦ ਆਊਗੀ ਤੁਹਾਨੂੰ। ਪਹਿਲੇ ਨੰਬਰ ਤੇ ਮੱਝ ਨੀਲੀ ਦੀ ਦਿਖਾਈ ਆ ਤੇ ਚੀਜ਼ ਤੁਹਾਨੂੰ ਇਹ ਵੀ ਬਹੁਤ ਪਸੰਦ ਆਊਗੀ, ਠੀਕ ਆ।
ਸੰਧੂ ਸਾਹਿਬ ਮੱਝ ਭਾਵੇਂ ਇਹ ਆਪਾਂ ਜਿਹੜੀ ਡੇਢ ਦੀ ਵੀ ਵੇਚ ਵੇਚਣ ਨੂੰ ਵੇਚ ਸਕਦੇ ਆ, ਇੱਕ ਚਾਲੀ ਦੀ ਮੱਝ ਹੈਗੀ ਆ।
ਹਾਂਜੀ ਹਾਂਜੀ,
ਇਸ ਟਾਈਮ ਜਿਹੜਾ ਇਹਦਾ ਜਿਹੜਾ ਰੇਟ ਆ ਅਠਾਸੀ ਹਜ਼ਾਰ ਰੁਪਈਆ ਲੈਣ ਦੇਣ ਹੋਊਗਾ।
ਅਠਾਸੀ ਹਜ਼ਾਰ।
ਹਾਂ ਬਿਲਕੁਲ ਸੰਧੂ ਸਾਹਿਬ, ਜੇ ਸੁੰਦੀ ਆ ਫਿਰ ਇੱਕ ਪੈਂਤੀ ਚਾਲੀ ਦੇ ਨੀਅਰ ਅਬਾਊਟ ਇਹ ਮੱਝ ਹੈਗੀ ਆ।
ਹਾਂ, ਠੀਕ ਹੈ ਜੀ। ਲਓ ਵੀ ਭਰਾਵੋ, ਹਰ ਇੱਕ ਵੀਰ ਨੂੰ ਪਤਾ ਹੈ ਵੀ ਜਿਹੜਾ ਪਸ਼ੂ ਬਰੀਡ ਵਾਲਾ ਦੋਸਤੋ ਥੋੜਾ ਜਿਹਾ ਉੱਚਾ ਹੀ ਮਿਲਦਾ। ਨਾਰਮਲ ਮੱਝਾਂ ਦੇ ਵਿੱਚ ਕਈ ਵਾਰ ਪਸ਼ੂ ਐਵੇਂ ਤੇ ਨਹੀਂ ਪੈਂਦੇਗੇ, ਥੋੜਾ ਬਹੁਤਾ ਫਰਕ ਜਿਹਾ ਜ਼ਰੂਰ ਤੁਹਾਨੂੰ ਨਜ਼ਰ ਆਊਗਾ। ਬਾਕੀ ਵੀਰ ਦਾ ਵੀ ਹੁਣ ਅਠਾਸੀ ਆ, ਕਿਉਂਕਿ ਵੀਹ ਕੁ ਦਿਨ ਦਾ ਸਮਾਂ ਕੱਚੀ ਆ, ਠੀਕ ਆ। ਤੇ ਜੇਕਰ ਤਿਆਰੀ ਦੇ ਵਿੱਚ ਹੋਵੇ ਫਿਰ ਤਾਂ ਮੂੰਹ ਮੰਗੇ ਵੀਰ, ਬਹੁਤੇ ਵੀਰ ਪੈਸੇ ਭਰਨ ਨੂੰ ਤਿਆਰ ਵੀ ਨੇ, ਕਿਉਂਕਿ ਪਸ਼ੂ ਬਿਲਕੁਲ ਬੱਤਰ ਤੇ ਹੁੰਦਾ, ਸੂਣ ਦਾ ਇੱਕ ਅੱਧਾ ਦਿਨ ਬਿਲਕੁਲ ਤਿਆਰੀ 'ਚ। ਤੇ ਅੱਜ ਬਿਲਕੁਲ ਤੁਸੀਂ ਲਿਜਾ ਕੇ ਜਿਹੜਾ ਦੋਸਤੋ ਇੰਨਾ ਕੁ ਹੇਠ ਉੱਤੇ ਜਿਹੜਾ ਗੁੰਜਾਇਸ਼ ਜੋ ਵੀ ਹੋਊਗੀ ਮੌਕੇ ਤੇ ਉਹ ਹੋ ਜਾਊਗੀ। ਆ ਜਾਓ, ਇਸ ਤੋਂ ਬਾਅਦ ਇੱਕ ਤੁਹਾਨੂੰ ਵੈੜ ਦਿਖਾਉਣੇ ਆ ਦੋਸਤੋ, ਬਿਲਕੁਲ ਤਿਆਰ। ਇਹ ਇਹ ਸੂਈ ਹੈ ਜੀ, ਸੂਣ ਵਾਲੀ ਹੈ,
ਇਹ ਸੰਧੂ ਸਾਹਿਬ ਸੂਣ ਵਾਲੀ ਆ, ਪਹਿਲੇ ਸੂਏ ਵੱਛੀ ਆ। ਇਹ ਡੈਨਮਾਰਕ ਦੀ ਹੈ ਸੰਧੂ ਸਾਹਿਬ ਇਹ ਵੀ।
ਡੈਨਮਾਰਕ ਦੀ ਹੈ।
ਹਾਂ ਬਿਲਕੁਲ, ਬਹੁਤ ਹੀ ਚੰਗੀ ਕੁਆਲਿਟੀ ਵਾਈਜ਼ ਆ।
ਹਾਂ
ਤਾਂ ਵੱਛੀ ਦੀ ਉਮੀਦ ਆ ਕਿ ਵੀਹ ਪਲੱਸ ਸਟਾਰਟਿੰਗ ਚੱਲੂਗੀ, ਅਜੇ ਹਫਤਾ ਇੱਕ ਲੈ ਕੇ ਜਾਊਗੀ।
ਹਾਂਜੀ, ਇੱਕ ਹਫਤਾ ਸਮਾਂ ਲੈ ਜਾਓ ਭਰਾਵੋ।
ਹਾਂਜੀ
ਤੇ ਡੈਨਮਾਰਕ ਸੀਮਨ ਦੀ ਜਿਹੜੀ ਇਹ ਬੱਚੀ ਆ, ਠੀਕ ਆ ਜੀ। ਤੇ ਸੂਆ ਭਾਈ ਰਵੇਲ ਦੂਜਾ ਪਲੂਣ, ਪਲੂਣ ਜਿਹੜੀ ਦੋਸਤੋ ਇਹ ਬੱਚੀ ਸੋਹਣੀ ਆ, ਠੀਕ ਆ।
ਨਹੀਂ ਜੀ, ਪਹਿਲਾ ਪਲੂਣ ਆ ਜੀ।
ਬੋਦੀ ਵਾਲੀ ਆ, ਜਾਤ ਜੂਤ ਵਾਲੀ ਆ, ਪੂਰੀ ਬਰੀਡ ਦੇ ਵਿੱਚ ਆ ਤੇ ਹਵਾਨੇ ਦੀ ਵੀ ਚੰਗੀ ਕੁਆਲਿਟੀ ਆ, ਠੀਕ ਆ ਜੀ। ਚੌਰਸ ਲੇਵਾ, ਜੇਕਰ ਬੈਕ ਸਾਈਡ ਤੋਂ ਆਪਾਂ ਦੇਖੀਏ ਤਾਂ ਬਿਲਕੁਲ ਚੌਰਸ ਹਵਾਨੇ ਲੇਵੇ ਦੀ ਆ, ਠੀਕ ਆ। ਬਾਕੀ ਕੱਦ ਕਾਠੀ ਵਾਲੀ ਆ ਪੂਰੀ, ਕੱਦ ਕਾਠ ਵੀ ਸੋਹਣਾ।
ਸੰਧੂ ਸਾਹਿਬ ਲਿਸ਼ਕ ਸ਼ਾਈਨਿੰਗ ਬਹੁਤ ਜ਼ਿਆਦਾ ਵੱਛੀ ਦੇ।
ਤੇ ਆਹ ਕਰੋ ਚੈੱਕ ਜੀ,
ਆ ਦੇਖੋ ਜੀ, ਥਣ ਵੀ ਬਹੁਤ ਸੋਹਣਾ ਮੁੱਠੀ ਵਾਲਾ ਲੱਗਾ। ਇਧਰੋਂ ਦਿਖਾਓ ਜੀ, ਇੱਕ ਮਿੰਟ ਮੈਨੂੰ ਮਾੜਾ ਜਿਹਾ
ਆਹ ਦੇਖੋ ਜੀ। ਇੱਕ ਮੋਸਟ ਇੰਪੋਰਟੈਂਟ ਜਿਹੜੀ ਗੱਲ ਹੁੰਦੀ ਹੈ ਦੋਸਤੋ ਵੀ ਥਣ ਜਿਹੜਾ ਵੀਰ ਭਰਾ ਪੁੱਛਦੇ ਆ ਵੀ ਵੀਰ ਕਿੱਡੇ ਕੇ ਥਣ ਥੁਣ, ਵੀ ਥਣ ਚਵਾਈ ਵਾਲਾ, ਹੱਥੀ ਚਵਾਈ ਵਾਲਾ ਥਣ ਆ, ਠੀਕ ਹੈ ਜੀ।
ਇੱਧਰ ਦੀ। ਆਹ ਦੇਖੋ ਥਣ ਬਹੁਤ ਸੋਹਣਾ। ਆਹ ਦੇਖੋ ਜੀ, ਬਹੁਤ ਵਧੀਆ।
ਹੱਥੀ ਚਵਾਈ ਵਾਲਾ ਥਣ ਆ ਭਰਾਵੋ, ਤੇ ਈਜ਼ੀਲੀ ਤੁਸੀਂ ਜਿਹੜੀ ਚਵਾਈ ਆ ਹੱਥੀ ਵੀ ਕਰ ਸਕਦੇ ਹੋ। ਵੈਸੇ ਜੇ ਕਿਸੇ ਵੀਰ ਦੇ ਕੋਲ ਮਸ਼ੀਨ ਵੀ ਅਵੇਲੇਬਲ ਹੈਗੀ, ਫੈਸਿਲਿਟੀ ਆ, ਤੁਸੀਂ ਮਸ਼ੀਨੀ ਚਵਾਈ ਵੀ ਆ, ਪਰ ਹੱਥੀ ਚਵਾਈ ਬੈਸਟ ਆ।
ਤੇ ਆਹ ਫੇਸ ਕੁਆਲਿਟੀ ਹੈ ਜੀ।
ਬਹੁਤ ਚੰਗੀ ਵੱਛੀ ਸੰਧੂ ਸਾਹਿਬ।
ਤੇ ਦਿਨ ਹਰਵੇਲ ਬਸ ਤਿਆਰੀ ਦੇ ਵਿੱਚ ਹੀ ਹੈ ਜਾਂ ਸਫ਼ਰ ਤੇ ਜਾਂਦੇ ਸੂ ਵੀ ਸਕਦੀ?
ਹਫਤਾ ਹਫਤੇ ਹਫਤਾ ਹਫਤਾ ਇੱਕ ਲੈ ਕੇ ਜਾਊਗੀ ਸੰਧੂ ਸਾਹਿਬ।
ਹਫ਼ਤਾ ਲੈ ਜੂਗੀ।
ਬਣੂਗੀ ਇੰਨੀ ਹੋਰ ਬਣੂਗੀ, ਬਣੀ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਵਾ, ਪਰ ਹੋਰ ਬਣੂਗੀ
ਹਾਂ ਹਾਂ ਠੀਕ ਹੈ ਜੀ।
ਅਜੇ, ਕਿਉਂਕਿ ਸ਼ਹਿਦ ਆਉਂਦਾ ਇਹਦਾ।
ਆਰਡਰ ਕੁਆਲਿਟੀ ਬਾਈ ਹਰਵੇਲ ਕਹਿੰਦਾ ਹਜੇ ਹੋਰ ਬਣਾਊਗੀ, ਠੀਕ ਆ। ਹਜੇ ਥੋੜ੍ਹਾ ਜਿਹਾ ਜਿਵੇਂ ਢਿੱਲਾਪਣ ਲੇਵੇ ਦੇ ਵਿੱਚ ਹੈਗਾ ਤੇ ਪੂਰਾ ਜਿਹੜਾ ਕੰਪੈਕਟ ਆਰਡਰ ਹੋਵੇਗਾ ਦੋਸਤੋ, ਵੀ ਤੁਰਨਾ ਜਦੋਂ ਪਸ਼ੂ ਤੁਰੂਗਾ ਤਾਂ ਲੇਵਾ ਹਿੱਲੂਗਾ ਨਹੀਂਗਾ, ਇਹੋ ਜਿਹੇ ਆਰਡਰ ਦੀ ਕੁਆਲਿਟੀ ਹੈ। ਆਹ ਦੇਖੋ ਜੀ, ਥਣ ਥੁਣ ਦੀ ਸ਼ੇਪ ਚੰਗੀ ਆ, ਹਵਾਨੇ ਦਾ ਵੀ ਜਿਹੜਾ ਦੋਸਤੋ ਆਕਾਰ ਚੰਗਾ, ਠੀਕ ਆ। ਚੰਗੀ ਐਕਸੈਪਟ ਜਿਹੜੀ ਆਪਾਂ ਦੋਸਤੋ ਇਸ ਵੈੜ ਤੋਂ ਕਰ ਸਕਦੇ ਹਾਂ ਮਿਲਕਿੰਗ ਦੀ, ਸੋਹਣਾ ਮਿਲਕ ਪਾਉਣ ਦੀ ਸੰਭਾਵਨਾ, ਪਹਿਲਾ ਸੂਆ ਸੂਗੀ। ਤੇ ਬਾਈ ਹਰਵੇਲ ਕਿੰਨਾ ਕੁ ਲੈਣ ਦੇਣ
ਇਹਦਾ ਸੰਧੂ ਸਾਹਿਬ ਰੇਟ ਆ ਜਿਹੜਾ ਤਰੇਹਠ ਹਜ਼ਾਰ ਰੁਪਇਆ।
ਤੇ ਰੇਟ ਲੈਣੇ ਦੇਣੇ ਵਾਲਾ ਹੀ ਆ ਜਾਂ ਵਿੱਚੋਂ ਹੋਊਗਾ ਛੋੜ ਛੱਪਾ ਹਰਵੀਰ ਹੈ?
ਹਾਂਜੀ, ਉਹ ਥੋੜਾ ਬਹੁਤਾ ਕਰਾਂਗੇ ਉਹ ਚੋਂ ਮਾਨਤਾਨ ਮਾਨਤਾਨ ਸੰਧੂ ਸਾਹਿਬ ਸਾਰਿਆਂ ਚ ਹੋਊਗਾ ਥੋੜਾ ਥੋੜਾ।
ਕੋਈ ਫਿਕਸ ਰੇਟ ਨਹੀਂਗਾ ਦੋਸਤੋ, ਗੁੰਜਾਇਸ਼ ਦੇ ਹਿਸਾਬ ਨਾਲ ਸਾਰਿਆਂ ਦੇ ਵਿੱਚੋਂ ਮਾਨਤਾਨ ਹੋਊਗਾ।
ਹਾਂ
ਇੱਕ ਨੈਕਸਟ ਦੂਜਾ ਸੂਆ ਸੂਈ ਜਿਹੜੀ ਇਹ ਵੈੜ ਵਿਕਾਊ ਹੈ ਜੀ।
ਸੰਧੂ ਸਾਹਿਬ, ਇਹ ਵੱਛੀ ਸੂਈ ਆ ਦੂਜੇ ਸੂਏ ਬੈੜ, ਪਿੱਛੇ ਦੇ ਉਹ ਵੱਛੀ ਆ ਮਗਰ।
ਆ ਬੈਠੀ ਜਿਹੜੀ
ਹਾਂਜੀ ਸੰਧੂ ਸਾਹਿਬ, ਇਹਦੇ ਨਾਲ ਬੱਚੇ ਦੇ ਥੋੜੀ ਜਿਹੀ ਲੱਤ ਤੇ ਸੱਟ ਲੱਗ ਗਈ ਸੀ ਲਾਉਂਦੇ ਸਮੇਂ।
ਆ, ਲਾਉਂਦੇ ਸਮੇਂ ਅਗਲੇ ਪੈਰ ਤੇ ਸੱਟ ਵੱਜ ਗਈ ਸੀ।
ਹਾਂ, ਪਰ ਉਦਾਂ ਠੀਕ ਆ, ਕੋਈ ਗੱਲ ਨਹੀਂ ਉਹੋ ਜੀ।
ਹੂੰ ਉੱਠ ਉੱਠਦਾ ਬਹਿੰਦਾ ਹੈ, ਬੱਚਾ ਹੈ ਮਗਰ, ਮਗਰ ਵੱਛੀ ਹੈ ਦੋਸਤੋ।
ਹਾਂ ਨਹੀਂ, ਵਧੀਆ ਵਧੀਆ ਵੱਛੀ ਹੈ ਜੀ।
ਥੋੜੀ ਜਿਹੀ ਤੁਹਾਨੂੰ ਉਹ ਟਾਕੀ ਬੱਤੀ ਜਿਹੜੇ ਕੱਪੜਾ ਬੱਧਾ ਨਜ਼ਰ ਆਊਗਾ, ਥੋੜੀ ਸੱਟ ਲੱਗ ਗਈ ਸੀ, ਠੀਕ ਆ।
ਹਾਂ,
ਬਾਕੀ ਫਿਲਹਾਲ ਬੱਚਾ ਵਧੀਆ। ਤੇ ਦੂਜੇ ਸੂਬੇ ਦੇ ਵਿੱਚ ਸੂਈ ਹੈ ਜੀ,
ਇਹਦੇ ਥੱਲੇ ਸੰਧੂ ਸਾਹਿਬ ਕੋਈ ਇਸ ਟਾਈਮ ਜਿਹੜਾ ਬਾਰਾਂ ਸਾਢੇ ਬਾਰਾਂ ਲੀਟਰ ਦੁੱਧ ਹੈਗਾ।
ਸਾਢੇ ਬਾਰਾਂ ਲੀਟਰ। ਤੇ ਟਾਈਮ ਕਿੰਨਾ ਕੁ ਦੱਸਿਆ, ਪੰਦਰਾਂ ਕੁ ਦਿਨ ਦੇ ਉੱਪਰ,
ਹਾਂਜੀ, ਨਹੀਂ ਸੰਧੂ ਸਾਹਿਬ, ਇਹਨੂੰ ਕੋਈ ਵੀਹ ਪੱਚੀ ਦਿਨ ਹੋ ਗਏ ਸੂਈ।
ਵੀਹ ਪੱਚੀ ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਦੁੱਧ ਬਾਰਾਂ ਸਾਢੇ ਬਾਰਾਂ ਲੀਟਰ।
ਤੇ ਦੁੱਧ ਹਾਜ਼ਰ ਕਿੰਨਾ ਜੀ? ਬਾਰਾਂ ਸਾਢੇ ਬਾਰਾਂ ਲੀਟਰ ਹੈ ਜੀ।
ਬਾਕੀ ਸੰਧੂ ਸਾਹਿਬ ਹੁਣ ਇਹਦੀ ਚਵਾਈ ਹੋ ਗਈ ਆ।
ਅੱਜ ਮਾਰਨਿੰਗ ਕਰ ਲਈ ਸੀ?
ਹਾਂਜੀ, ਇਹਦੀ ਚਵਾਈ ਹੋਈ ਹੈ।
ਠੀਕ ਹੈ ਜੀ,
ਬਾਕੀ ਬਹੁਤ ਜ਼ਿਆਦਾ ਬਣਦੀ ਹੈ ਸ਼ਾਮ ਦੇ ਟਾਈਮ।
ਠੀਕ ਹੈ ਜੀ। ਬਾਰਾਂ ਸਾਢੇ ਬਾਰਾਂ ਲੀਟਰ ਜਿਹੜੀ ਭਰਾਵੋ ਇਹਦੇ ਥੱਲੇ ਮਿਲਕਿੰਗ ਆ, ਥੱਲੇ ਬੱਚਾ ਵੱਛੀ ਆ, ਦੂਜਾ ਸੂਆ, ਤੇ ਪੱਚੀ ਕੁ ਦਿਨ, ਵੀਹ ਤੋਂ ਪੱਚੀ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਠੀਕ ਆ।
ਹੂੰ
ਤੇ ਮੁੱਲ ਬਈ ਹਰਵੇਲ ਲੈਣ ਦੇਣ ਦਾ
ਹਾਂ ਸੰਧੂ ਸਾਹਿਬ, ਮੁੱਲ ਇਹਦਾ ਜਿਹੜਾ ਆਪਾਂ ਕਰਾਂਗੇ ਅਠੱਤੀ ਹਜ਼ਾਰ ਰੁਪਈਆ, ਉਹ ਚੋਂ ਵੀ ਜਿਹੜਾ ਮਾਨਤਾਨ ਆਪਾਂ ਕਰਾਂਗੇ।
ਅਠੱਤੀ ਹਜ਼ਾਰ ਚੋਂ, ਠੀਕ ਆ ਜੀ।
ਹਾਂਜੀ, ਤੇ ਬਾਕੀ ਚਵਾਈ ਹੋਈ ਹੈ ਇਹਦੀ, ਤਾਂ ਹਜੇ ਆਪਾਂ ਨੌ ਵਜੇ ਦਾ ਟਾਈਮ ਆ, ਇਸ ਕਰਕੇ ਸ਼ਾਮ ਤੱਕ ਪੂਰੀ ਬਣੂਗੀ।
ਹੂੰ ਠੀਕ ਆ ਵੀਰੇ, ਠੀਕ ਆ, ਠੀਕ ਆ। ਮਾਰਨਿੰਗ ਜਿਹੜੀ ਚਵਾਈ ਹੋਈ ਆ ਦੋਸਤੋ, ਹੁਣ ਟਾਈਮ ਬੇਸ਼ੱਕ ਨੌ ਕੁ ਵਜੇ ਦਾ, ਜਦੋਂ ਆਪਾਂ ਵੀਡੀਓ ਬਿਲਕੁਲ ਬਣਾ ਰਹੇ ਹਾਂ, ਸ਼ੂਟ ਕਰਦੇ ਪਏ ਹਾਂ, ਤੇ ਚਵਾਈ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੰਦੇ।
ਆਪਾਂ ਚਵਾਈ ਦਿਖਾ ਦਈਏ ਜੀ।
ਤੇ ਪਹਿਲੇ ਨੰਬਰ ਤੇ ਜਿਹੜੀ ਆਪਾਂ ਨੀਲੀ ਰਾਵੀ ਦੀ ਮੱਝ ਦਿਖਾਈ ਸੀਗੀ, ਉਹਦੇ ਮਗਰ ਇਹ ਬੱਚਾ ਹੈ ਜੀ, ਠੀਕ ਆ। ਇਹ ਕੱਟੀ ਆ, ਚੰਗੇ ਸੀਮਨ ਦੀ ਆਂਦਾ ਸੀ ਵੀਰ ਵੀ ਚੰਗੇ ਸੀਮਨ ਦੀ ਆ, ਤੇ ਕੱਟੀ ਆ ਮਗਰ, ਠੀਕ ਆ। ਬਿੱਲੀ ਬੁੱਲੀ ਅੱਖ ਆ, ਮਗਰਲੇ ਪੈਰ ਧੋਤੇ ਆ ਕੱਟੀ ਦੇ।
ਇਹ ਵੀ ਸੰਧੂ ਸਾਹਿਬ ਚੰਗੇ ਸੀਮਨ ਦੀ ਆ, ਸੂਹ ਤੇ ਨਿਸ਼ਾਨ ਆ, ਪੂਰੀ ਨੀਲੀ ਅੱਖ ਤੇ ਪਿੱਠ ਪੁੜਾ ਵੀ ਆਹ ਦੇਖੋ, ਸੂਹ ਤੇ ਵੀ ਨਿਸ਼ਾਨ ਆ ਗਿਆ, ਹਵਾਨੇ ਤੇ ਵੀ ਥੱਲੇ ਆ ਗਿਆ, ਕੰਪਲੀਟ ਹੈ ਇਹਦੇ।
ਹਾਂ, ਆਹ ਵੇਖੋ ਨੀਲੀ ਬਿੱਲੀ ਅੱਖ ਆ ਦੋਸਤੋ, ਠੀਕ ਆ। ਆਹ ਸੂਹ ਤੇ ਨਿਸ਼ਾਨ ਵੀ ਆ ਗਿਆ, ਨਿਸ਼ਾਨ ਬਰੀਕੀ ਵਾਲੇ ਜਿਹੜੇ ਦੋਸਤੋ ਕੰਪਲੀਟ ਆ, ਠੀਕ ਆ। ਮਗਰਲੇ ਪੈਰ ਬੇਸ਼ੱਕ ਜਿਹੜੇ ਧੋਤੇ ਆ ਨਜ਼ਰ ਆਉਣਗੇ ਤੁਹਾਨੂੰ ਕੱਟੀ ਦੇ। ਕੱਟੀ ਛੱਡ ਕੇ ਬੱਚਾ ਲਾ ਕੇ ਜਿਹੜਾ ਤਸੱਲੀ ਨਾਲ ਜਿਹੜੀ ਚਵਾਈ ਕਰਾ ਕੇ ਦਿਖਾਉਣੇ ਆਪਾਂ। ਸੋ ਪਸੰਦ ਆਏ ਪਸ਼ੂ ਦੀ ਨਿਰਖ ਪਰਖ ਜਿਹੜੀ ਆ ਤਸੱਲੀ ਆ ਦੋਸਤੋ, ਚਾਹੇ ਵੀਰ ਹਰਵੇਲ ਦੇ ਕੋਲ ਵੀਡੀਓ ਪਾ ਰਹੇ ਆਪਾਂ, ਚਾਹੇ ਹੋਰ ਵੀ ਕਿਸੇ ਵਪਾਰੀ ਵੀਰ ਭੈਣ ਭਰਾ ਕਿਤੇ ਵੀ ਆਪਾਂ ਵੀਡੀਓ ਪਾ ਰਹੇ ਹਾਂ, ਤੁਸੀਂ ਤਸੱਲੀ ਆ ਚਵਾਈ ਦੀ ਆ ਜ਼ਰੂਰ ਕਰ ਲਿਆ ਕਰੋ, ਇੱਕ ਟਾਈਮ ਦੋ ਟਾਈਮ।
ਹਾਂ
ਆਜੋ ਜੀ, ਕਰਦੇ ਹਾਂ ਸਟਾਰਟ ਆਪਾਂ ਚਵਾਈ।
ਲੈ ਵੀ ਲਓ ਦੋਸਤੋ, ਬਿਲਕੁਲ ਖਾਲੀ ਬਾਲਟੀ ਆ ਤੇ ਚਵਾਈ ਕਰਨ ਲੱਗੇ ਆ ਸਟਾਰਟ। ਆ ਜਾਓ ਜੀ। ਅਗਲੇ ਥਣਾਂ ਦੀ ਚਵਾਈ ਆ ਜਿਹੜੀ ਦੋਸਤੋ ਉਹ ਆਪਾਂ ਕਰਦੇ ਪਏ ਆ। ਤੇ ਹਰਵੇਲ ਭਾਈ, ਅੱਗੇ ਅੱਗੇ ਥਣੇ ਆ, ਜੇਕਰ ਅਗਲੇ ਥਣਾਂ ਦੀ ਗੱਲ ਕਰ ਲਈਏ, ਗਾੜ ਕਿੰਨੀ ਕੁ ਹੈਗੀ ਘੱਟੋ ਘੱਟ ਵੀ?
ਸੰਧੂ ਸਾਹਿਬ, ਗਾੜ ਇਹਦੀ ਹੈਗੀ ਡੇਢ ਕਿਲੋ ਦੇ ਲਾਗੇ ਬੰਨੇ।
ਡੇਢ ਦੇ ਲਾਗੇ ਚਾਗੇ ਆ।
ਪਰ ਸੰਧੂ ਸਾਹਿਬ, ਮੈਂ ਇਸ ਚੀਜ਼ ਨੂੰ ਨਹੀਂ ਮੈਟਰ ਕਰਦਾ। ਮੈਂ ਤਾਂ ਜਿੰਨੇ ਵੀ ਅਜੇ ਤੱਕ ਪਸ਼ੂ ਲਏ, ਕਦੀ ਆਪਾਂ ਗਾੜ ਚੈੱਕ ਕੀਤੀ ਨਹੀਂ। ਜ਼ਿਆਦਾਤਰ ਭੈਣ ਭਰਾ ਦੇ ਸਵਾਲ ਹੁੰਦੇ ਗਾੜ ਕਿੰਨੀ ਆ।
ਹਾਂ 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 ਹਾਂ
ਪਰ ਸੰਧੂ ਸਾਹਿਬ, ਇੱਕ ਆਪਣੇ ਕੋਲੇ ਮੱਝ ਸੀ, ਉਹਦੀ ਗਾੜ ਹੀ ਸਾਰੀ ਅੱਧਾ ਕਿਲੋ ਸੀ ਤੇ ਸਤਾਰਾਂ ਲੀਟਰ ਦੁੱਧ ਦਿੰਦੀ।
ਹਾਂ ਹਾਂ ਅੱਛਾ ਜੀ, ਚਲੋ ਬਾਹਲੀ ਚੰਗੀ ਕਰਤੂਤ ਦੀ ਮਾਲਕਣ ਹੋਵੇਗੀ ਉਹ।
ਇਹ ਕੋਈ ਹਾਂ
ਵੈਸੇ ਇੰਨਾ ਕੁ ਮੰਨਿਆ ਜਾਂਦਾ ਵੀ ਚਲੋ ਢਾਈ ਕੁ ਲੀਟਰ, ਦੋ ਢਾਈ ਲੀਟਰ ਹੋਵੇ ਤੇ ਫਿਰ ਉਹ ਅਠਾਰਾਂ ਵੀਹ ਲੀਟਰ ਵਾਲੀ ਮੱਝ ਵੀ ਜਿਹੜੀ ਆ ਦੋ ਢਾਈ ਲੀਟਰ ਹੁੰਦੀ ਆ।
ਸੰਧੂ ਸਾਹਿਬ, ਮੈਂ ਨਹੀਂ ਇਸ ਚੀਜ਼ ਨੂੰ ਮਤਲਬ ਇਸ ਚੀਜ਼ 'ਤੇ ਵਿਸ਼ਵਾਸ ਕਰਦਾ।
ਚਲੋ ਜੀ, ਆਪੋ ਆਪਣਾ ਤੁਹਾਡਾ ਐਕਸਪੀਰੀਅੰਸ ਆਪਦੇ ਹਿਸਾਬ ਨਾਲ ਹੋਵੇਗਾ।
ਹਾਂ, ਕਿ ਗਾੜ ਇੰਨੀ ਹੋਵੇ ਤਾਂ ਇੰਨਾ ਦੁੱਧ ਹੋਵੇ।
ਤੇ ਬਾਕੀ ਇਹਦੇ ਕੋਲ ਜਿਹੜੀ ਆਪਾਂ ਇਹਦੀ ਗੱਲ ਕਰਦੇ ਪਏ ਆ ਦੋਸਤੋ, ਡੇਢ ਕਿਲੋ ਅਗਲੇ ਥਣਾਂ ਦੇ ਵਿੱਚ ਦੁੱਧ ਆ।
ਆ ਡੇਢ ਡੇਢ ਪੌਣੇ ਦੋ ਕਿਲੋ ਦੇ ਲਾਗੇ ਬੰਨੇ।
ਹਾਂਜੀ, ਤੇ ਆਹ ਚਵਾਈ ਹੈ ਦੋਸਤੋ ਅਗਲੇ ਥਣਾਂ ਦੀ, ਕੋਈ ਭੂਰ ਨਹੀਂ, ਛੱਟਾ ਨਹੀਂ ਗਾ। ਬਾਕੀ ਆ ਮਗਰਲੇ ਥਣਾਂ ਦੀ ਚਵਾਈ ਕਰਾ ਦਿੰਦੇ ਆਹ ਦੇਖੋ,
ਚਵਾਈ ਸੰਧੂ ਸਾਹਿਬ ਬਹੁਤ ਵਧੀਆ। ਓਏ ਮੱਝ ਡਰ ਚਲੇ, ਮੱਝ ਲੱਗੀ, ਮੱਝ ਪਿੱਛੇ ਪਿੱਛੇ।
ਇਹਨੂੰ ਆਪਾਂ ਕਹਿੰਦੇ ਆ ਵੀ ਜਿਵੇਂ ਦੋ ਦੀ ਮੋਟਰ ਹੈ ਜੀ। ਹੈ ਹਰਵੇਲ ਭਾਈ, ਜਾਂ ਹੋਰ ਕੋਈ ਹੋਰ ਕੁਝ ਕਹਿ ਸਕਦੇ ਆ?
ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਹੈਂ, ਬਿਲਕੁਲ ਜੀ, ਦੋ ਦੀ ਮੋਟਰ ਮੈਨੂੰ ਤਾਂ ਵੱਧ ਲੱਗਣ ਦਿਆ।
ਅੱਛਾ ਅੱਛਾ, ਮੋਟੀ ਧਾਰ ਆ ਦੋਸਤੋ, ਉਂਗਲ ਵਰਗੀ ਜਿਹੜੀ ਆ ਮੋਟੀ ਧਾਰ ਆ, ਵੀ ਇਕੱਲੀ ਉਹ ਕਹਿਣ ਵਾਲੀ ਗੱਲ ਨਹੀਂ ਵੀ ਜਿਹੜਾ ਵੀਰ ਆਊਗਾ ਚਵਾਈ ਕਰੂਗਾ ਤੇ ਮਨ ਖੁਸ਼ ਹੋ ਜਾਊਗਾ।
ਜਵਾਬ ਬਹੁਤ।
ਮਗਰਲੇ ਥਣਾਂ ਦੀ ਚਵਾਈ ਕਰਿਓ, ਅਗਲੇ ਥਣਾਂ ਦੀ ਚਵਾਈ ਕਰਿਓ, ਸੱਜੇ ਖੱਬੀ ਚਵਾਈ ਕਰਿਓ, ਪੁੱਠੀ ਸਿੱਧੀ ਚਵਾਈ, ਜਿਹੜੇ ਹਿਸਾਬ ਨਾਲ ਵੀ ਕਰੋਗੇ ਤੇ ਬੈਸਟ ਚਵਾਈ ਆ। ਤੇ ਅਗਲੇ ਥਣ ਭਾਈ ਹਰਪ੍ਰੀਤ ਥੋੜ੍ਹਾ ਜਿਹਾ ਡਿਫਰੈਂਸ ਹੈਗਾ ਨਾ ਅਗਲੇ ਮਗਰਲੇ ਥਣਾਂ ਦਾ, ਬਾਕੀ ਪਕੜ ਪੁਕੜ ਦੇ ਵਿੱਚ ਚਵਾਈ ਦੇ ਵਿੱਚ ਕੋਈ ਗੱਲ ਨਹੀਂ ਹੈ ਨਾ।
ਆਹੋ, ਫਿਰ ਥੋੜ੍ਹਾ ਜਿਹਾ ਫਰਕ ਤਾਂ ਹੁੰਦਾ ਹੀ ਹੈ। ਪੂਰਾ ਪੂਰਾ ਚਵਾਈ ਸੰਧੂ ਬਹੁਤ ਵਧੀਆ, ਚਵਾਈ 'ਚ ਕੋਈ ਸ਼ੱਕ ਨਹੀਂ ਹੈ।
ਠੀਕ ਹੈ ਭਰਾ। ਤੇ ਮੋਗੇ ਵਾਲੀ ਧਾਰ ਆ ਦੋਸਤੋ, ਵੀ ਕੁਝ ਮਿੰਟਾਂ ਸਕਿੰਟਾਂ ਦੀ ਖੇਡ ਆ ਇਹੋ ਜਿਹੇ ਪਸ਼ੂ ਦੀ ਚਵਾਈ ਵੀ ਕਰਨੀ। ਤੇ ਭੈਣਾਂ ਨਾਰਮਲੀ ਬਹੁਤ ਸਿੰਪਲ ਜੀ ਤੇ ਬਹੁਤ ਪੋਲੀ ਚਵਾਈ ਜਿਹੜੇ ਭਾਲਦੇ ਨੇ ਵੀਰ ਉਹਨਾਂ ਨੂੰ।
ਸੰਧੂ ਸਾਹਿਬ, ਬਹੁਤ ਜ਼ਿਆਦਾ ਕਰਤੂਤ ਆ ਮੱਝ ਦੇ ਵਿੱਚ, ਜਿੰਨੀ ਵੀ ਆਪਾਂ ਇਹਨੂੰ ਸਲਾਹ ਲਈਏ ਨਾ।
ਬਾਈ ਨੀਲੀ ਰਾਵੀ ਦੀ ਅਸਲ ਦੇ ਵਿੱਚ ਸਿਫਤ ਹੀ ਨਹੀਂ ਹੁੰਦੀ ਕਿ ਸ਼ਬਦ ਹੀ ਮੁੱਕ ਜਾਂਦੇ ਆ ਨੀਲੀ ਰਾਵੀ ਦੀ ਸਿਫਤ।
ਫਿਰ ਸੰਧੂ ਸਾਹਿਬ, ਇਹਦੀ ਸੱਚ ਇੱਕ ਮੇਨ ਚੀਜ਼ ਦੱਸ ਦਈਏ, ਇਹ ਚਲੋ ਜਿਹੜੇ ਆਪਾਂ ਘਰ ਤੋਂ ਮੱਝ ਲਈ ਉਹਨਾਂ ਦੇ ਮੁਤਾਬਕ ਇਹ ਤਿੰਨ ਮਹੀਨੇ ਬਾਅਦ ਹੀਟ 'ਚ ਆ ਜਾਂਦੀ ਆ ਔਰ ਅੱਠ ਸਾਢੇ ਅੱਠ ਮਹੀਨੇ ਦੁੱਧ ਦੀ ਚੁਆਈ ਕਰਾਉਂਦੀ ਆ।
ਹਾਂ, ਠੀਕ ਆ,
ਹਾਂ
ਠੀਕ ਆ, ਠੀਕ ਆ। ਤੇ ਬਿਲਕੁਲ ਹਰ ਵਾਰੀ ਆਈ ਆ ਦੋਸਤੋ, ਨਵੇਂ ਦੁੱਧ ਵੀ ਰਲਣਾ ਬਹੁਤ ਛੇਤੀ ਅੱਗੇ ਰਲ ਜਾਂਦੀ ਆ ਤੇ ਪਤਾ ਨਹੀਂ ਲੱਗਦਾ ਇਹੋ ਜਿਹੇ ਪਸ਼ੂ ਦਾ, ਚੰਗੇ ਮਾਲਕ ਗੁਣਾਂ ਦਾ ਹੁੰਦਾ ਜਿਹੜਾ ਵੀ ਪਸ਼ੂ ਸੂਣ ਦੇ ਵਿੱਚ ਤਿਆਰੀ ਹੁੰਦੀ ਹੈ ਤੇ ਇੱਕ ਅੱਜ ਛੱਡੋ ਤੇ ਅਗਲੇ ਦਿਨ ਪਸ਼ੂ ਸੂ ਪੈਂਦਾ। ਉਹੋ ਜਿਹੇ ਪਸ਼ੂ ਵੀ ਜਿਹੜੇ ਨੀਲੀ ਰਾਵੀ ਦੇ ਵਿੱਚ ਪਾਏ ਗਏ ਤੇ ਠੰਡੇ ਧੀਰੇ ਪਸ਼ੂ ਆ। ਬਾਕੀ ਜਿਹੜੇ ਵੀਰ ਨੇ ਸਾਰੇ ਸਿਆਣੇ ਹੋ ਤੁਸੀਂ, ਖਿਡਾਰੀ ਵੀਰ ਨੇ, ਜਿਹਨੇ ਪੈਸੇ ਲਾਉਣੇ ਆ ਦੋਸਤੋ ਨੂੰ ਸਾਰਾ ਪਤਾ ਗਿਆਨ ਹੁੰਦਾ। ਫਿਲਹਾਲ ਚਵਾਈ ਜਿਹੜੀ ਆ ਆਲਮੋਸਟ ਕੰਪਲੀਟ ਜਿਹੜੀ ਹੋ ਗਈ ਆ ਤੇ ਬਿਲਕੁਲ ਖਾਲੀ ਕਰਤੀ ਆ ਦੋਸਤੋ, ਠੀਕ ਆ, ਖਾਲੀ ਕਰਤੀ ਆ। ਕੱਲੀ ਕੱਲੀ ਜਿਹੜੀ ਧਾਰ ਆ, ਇੱਕ ਇੱਕ ਧਾਰ ਕੱਢ ਲਾਂਗੇ। ਹੁਣ ਟਾਈਮ ਨੋਟ ਕਰਾ ਦਾਂਗੇ। ਵੀਡੀਓ ਪਾਉਣ ਤੋਂ ਬਾਅਦ ਆਪ ਦੀ ਦੋ ਡੰਗ ਦੀ ਕਰ ਲਿਓ ਵੀਰ, ਕੋਈ ਦੂਰੋਂ ਵੀਡੀਓ ਕਾਲ ਤੇ ਕਰਾ ਕੇ ਚਵਾਈ ਸੌਦਾ ਕਰ ਲੇ, ਉਹ ਤੁਹਾਡਾ ਤੇ ਬਾਈ ਹਰਵੇਲ ਦਾ ਜਿਹੜਾ ਆਪਸੀ ਫੈਸਲਾ ਹੈ, ਠੀਕ ਹੈ ਜੀ। ਲਓ
ਸੰਧੂ ਸਾਹਿਬ, ਇਹ ਮੱਝ ਥੋੜੇ ਦਿਨਾਂ ਤੱਕ ਸੋਲਾਂ ਤੋਂ ਬਾਅਦ ਚੱਲੂਗੀ। ਬਾਕੀ ਆਪਾਂ ਲੀਟਰ ਮਿੰਤੀ ਕਰਵਾ ਦਿੰਦੇ ਆ।
ਲਓ ਜੀ, ਮਾਰ ਦਿਓ ਡੱਬਾ ਡੱਬਾ ਮਾਰ ਦਿਓ।
ਤਿੰਨ, ਚਾਰ, ਪੰਜ,
ਛੇ,
ਛੇ, ਸੱਤ,
ਸੱਤ
ਕਰੀਬ ਸਾਢੇ ਸੱਤ ਲੀਟਰ ਦੁੱਧ ਜਿਹੜਾ। ਅੱਛਾ ਸੰਧੂ ਸਾਹਿਬ, ਉਹੀ ਟਾਈਮ ਦਾ ਫਰਕ ਪੈ ਗਿਆ ਨਾ ਥੋੜਾ ਜਿਹਾ।
ਸਾਡੇ ਥੋੜਾ ਟਾਈਮ ਦਾ ਆਪਾਂ ਟਾਈਮ ਦਾ ਫਰਕ ਪੈ ਗਿਆ ਜੀ।
ਹਾਂ,
ਤੇ ਟਾਈਮ ਦਾ ਜਿਹੜਾ ਫਰਕ ਆ ਦੋਸਤੋ, ਵੈਸੇ ਤੁਸੀਂ ਤੇਰਾਂ ਲੀਟਰ ਸਾਢੇ ਛੇ, ਚਾਹੇ ਛੇ ਸ਼ਾਮ ਦਾ, ਸਵੇਰ ਦਾ ਸਾਢੇ ਛੇ, ਸੱਤ, ਇੱਥੇ ਕਿ ਜਿਹੜਾ ਕਾਊਂਟ ਕਰਕੇ ਜਿਹੜੀ ਇਹ ਮੱਝ ਦਾ ਸੌਦਾ ਕਰ ਸਕਦੇ ਹੋ।
ਬਾਕੀ ਸੰਧੂ ਸਾਹਿਬ, ਜੇ ਚੰਗੀ ਸਾਂਭ ਸੰਭਾਲ ਵਾਲਾ ਬੰਦਾ, ਬਰੀਡਰ ਬੰਦਾ ਹੋਵੇ ਨਾ, ਤਾਂ ਸੰਧੂ ਸਾਹਿਬ ਇਹ ਮੱਝ ਜਿੰਨਾ ਮਰਜ਼ੀ ਇਹਦੇ ਥੱਲੇ ਭਾਵੇਂ ਜਿਹੜੇ ਚੰਗੇ ਬਰੀਡਰ ਬੰਦੇ ਨੇ ਤਾਂ ਉਹ ਇਹਦੀ ਚੁਆਈ ਜਿੰਨੀ ਮਰਜ਼ੀ ਕਰ ਸਕਦੇ ਆ, ਅਠਾਰਾਂ ਵੀ ਕਰ ਸਕਦੇ, ਉੱਨੀ ਵੀ ਕਰ ਸਕਦੇ ਆ।
ਵੈਰੀਫਾਈ ਕਰ ਲਿਓ ਜੋ ਮੇਰੇ ਵੱਲੋਂ ਹੈ ਜੀ। ਬਿਲਕੁਲ ਜੀ। ਹਜੇ ਤੁਹਾਡੇ ਕੋਲ ਵੀ ਮੈਨੂੰ ਤਾਂ ਯਾਰ ਦੋ ਤਿੰਨ ਦਿਨ ਹੀ ਆਈ।
ਆ ਨਹੀਂ, ਮੇਰੇ ਕੋਲ ਕੱਲ੍ਹ ਹੀ ਆਈ ਆ, ਆਪਾਂ ਦੋ ਟਾਈਮ ਉੱਥੇ ਚਲੋ ਚੁਆਈ ਕਰਕੇ ਲੈ ਕੇ ਆਂਦੇ ਸੀ, ਤਾਂ ਰਾਤ ਵੀ ਜਿਹੜਾ ਦੁੱਧ ਸੀ ਆਪਾਂ ਮਿਣਿਆ ਸੀਗਾ ਤਕਰੀਬਨ
ਹਾਂ, ਠੀਕ ਹੈ ਜੀ, ਠੀਕ ਹੈ। ਬਾਕੀ ਜਿੱਥੇ ਕਿ ਟਿਕਾ ਕੇ ਸੇਵਾ ਕਰੂਗਾ, ਮੈਨੂੰ ਲੱਗਦਾ ਪੰਦਰਾਂ ਸੋਲਾਂ ਦਾ ਨਾਰਮਲ ਜੀ ਗੱਲ ਹੈ।
ਆ ਸੰਧੂ ਸਾਹਿਬ ਸੋਲਾਂ ਸਾਢੇ ਸੋਲਾਂ ਤਾਂ ਪਿਛਲੀ ਵਾਰ ਨਾਰਮਲ ਸੀ ਇਹਦਾ।
ਅੱਛਾ ਜੀ, ਚਲੋ ਬਹੁਤ ਵਧੀਆ।
ਹਾਂਜੀ
ਤੇ ਹਰਵੇਲ ਬਾਈ, ਮੁੱਲ ਫੋਨ ਤੇ ਹੋਊਗਾ ਤੇ ਸੰਪਰਕ ਨੰਬਰ ਆਪਣੇ?
ਹਾਂ, ਮੁੱਲ ਫੋਨ ਤੇ ਹੋਊਗਾ। ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।